ਉਹ ਲੈ ਜਾਓ 402, 402, 402, ਲੈ ਜਾਓ 400 ਦੇ 200 ਦਾ ਕੁੜਤਾ ਪਜਾਮਾ, 200 ਦਾ ਕੁੜਤਾ ਪਜਾਮਾ, 200 ਰੁਪਏ ਦਾ ਕੁੜਤਾ ਪਜਾਮਾ, ਜਿਹੜਾ ਬਾਜ਼ਾਰ 'ਚ ਮਿਲਦਾ 1-1000 ਦਾ, ਲੈ ਜਾਓ 200, 200। ਸੌ ਖਾ ਕੇ ਕਹਿੰਦਾ, ਸੱਚੀ ਗੱਲ ਕਹਿੰਦਾ, 200 ਰੁਪਏ ਦਾ ਕੁੜਤਾ ਪਜਾਮਾ ਦਵਾਂਗੇ 200 ਦਾ।
ਆ ਚੱਕੋ ਜੀ, ਰੰਗ ਦੇਖੋ ਕਿੰਨੇ ਪਿਆਰੇ ਪਿਆਰੇ, ਲਾਈਟ ਡਾਰਕ ਜਿੰਨੇ ਮਰਜ਼ੀ ਲੈ ਜਾਓ। ਕੋਟ ਪੈਂਟ ਦੇ ਪਟਾਕੇ ਪਾਏ ਹੀ ਪਾਏ ਆ, ਆ ਕੁੜਤੇ ਪਜਾਮੇ ਦੇ ਪਟਾਕੇ ਪਾ ਦਨੇ ਆ। ਆ ਚੱਕੋ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ 700 ਰੁਪਏ ਦਾ ਚੱਕੋ ਜੀ।
ਦੁਕਾਨਦਾਰ ਕਹਿੰਦੇ ਬੱਬੂ ਮਾਨ ਨੇ ਪਾਇਆ, ਕੋਈ ਕਹਿੰਦੇ ਰਣਜੀਤ ਬਾਵੇ ਨੇ ਪਾਇਆ, ਕੋਈ ਕਹਿੰਦੇ ਗੁਰਪ੍ਰੀਤ ਘੁੱਗੀ ਨੇ ਪਾਇਆ, ਕੋਈ ਕਹਿੰਦੇ ਤਰਸੇਮ ਜੱਸੜ ਨੇ ਪਾਇਆ। ਉਹ ਇਦਾਂ ਦੀਆਂ ਗੱਲਾਂ ਕਹਿ ਕਹਿ ਕੇ 3-3000 ਰੁਪਈਆ ਲੈਂਦੇ ਆ, ਪਰ ਇੱਥੇ 3000 ਨਹੀਂ ਲੈਣਾ, 2500 ਨਹੀਂ ਲੈਣਾ, 2000 ਨਹੀਂ ਲੈਣਾ, ਉਹ ਦਵਾਂਗੇ 3000 ਸਿਰਫ 700 ਦੇ ਵਿੱਚ।
ਬਿਲਕੁਲ ਭਾਜੀ, ਰੰਗ ਦੇਖੋ, ਆਹ ਚੈੱਕ ਕਰੋ ਜੀ, ਆਹ ਚੈੱਕ ਕਰੋ।
ਰੰਗ ਵੀ ਦੇਖੋ, ਰੰਗ ਵੀ।
ਪੇਪਰ ਕਹਿੰਦੇ ਪੇਪਰ ਕਾਟਨ 'ਚ ਰੰਗ ਨਹੀਂ ਆਉਂਦਾ, ਚਿੱਟਾ ਦੇਖ ਕੇ ਬੱਸ ਕਰ ਜਾਂਦੇ ਆ। ਆਹ ਚੱਕੋ ਜੀ, ਰੰਗ ਵੀ ਆ ਗਿਆ।
ਉਹ ਕਹਿੰਦੇ ਵੋਟਾਂ ਦਾ ਟਾਈਮ ਆ ਗਿਆ, ਚਿੱਟੇ ਰੰਗ ਦਾ ਕੁੜਤਾ ਪਜਾਮਾ, ਕਾਲੇ ਰੰਗ ਦੀ ਐਨਕ, ਮੂਛਾਂ ਨੂੰ ਦੇਣਾ ਵੱਟ, ਪੱਗ ਵੀ ਲੈਣੀ ਮੈਚ ਕਰਕੇ, ਜੁੱਤੀ ਵੀ ਪਾਉਣੀ ਟੌਰੀ, ਤੇ ਲੀਡਰਾਂ ਦੇ ਨਾਲ ਨਾਲ ਗੱਡੀਆਂ ਭਜਾਉਣੀਆਂ, ਰੈਲੀਆਂ ਤੇ ਜਾਣਾ। ਉਹ ਚਿੱਟੇ ਰੰਗ ਦੇ ਕੁੜਤੇ ਪਜਾਮੇ 'ਚ ਦੇਖੋ ਸ਼ੇਡ ਕਿੰਨੇ ਆ, ਕਿੰਨੇ ਤਰ੍ਹਾਂ ਦੀ ਵੈਰਾਈਟੀ ਆ। 700 ਰੁਪਏ ਦੇ ਵਿੱਚ ਚਿੱਟੇ ਰੰਗ ਦਾ ਕੁੜਤਾ ਪਜਾਮਾ ਵੀ ਦਵਾਂਗੇ ਬਾਈ ਜੀ।
ਆਹ ਚੱਕੋ ਜੀ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ 1200 ਰੁਪਏ ਦਾ। ਆਹ ਚੱਕੋ ਜੀ ਸਟੱਫ ਲੇਲਣ ਵਾਲਾ, ਇਹ ਵੀ 1500 ਰੁਪਏ ਦਾ। ਆਹ ਚੱਕੋ 2200 ਰੁਪਏ ਦਾ ਕੁੜਤਾ ਪਜਾਮਾ ਬਿਨਾਂ ਵਲਾਂ ਵਾਲਾ। ਆਹ ਚੱਕੋ ਕੁੜਤਾ ਪਜਾਮਾ 3000 ਰੁਪਏ ਦਾ। ਆਹ ਚੱਕੋ ਪਿਓਰ ਕਾਟਨ ਤੇ ਨਾਲ ਪੇਪਰ ਕਾਟਨ 1200 ਰੁਪਏ ਦਾ।
ਦੇਖੋ ਜੀ, ਜਿਹੜੇ ਕਹਿੰਦੇ ਕੈਨੇਡਾ ਤੋਂ ਆਏ ਆ, ਕੋਈ ਕਹਿੰਦੇ ਅਮਰੀਕਾ ਤੋਂ ਆਏ ਆ, ਕੋਈ ਕਹਿੰਦੇ ਇੰਗਲੈਂਡ ਤੋਂ ਆਏ ਆ, ਉਹਨਾਂ ਦੇ ਲਈ ਵੀ ਕੁੜਤੇ ਪਜਾਮੇ ਟੌਪ ਟੌਪ ਦੇ। ਯਾਰ ਕੁੜਤੇ ਪਜਾਮੇ ਤਾਂ ਹੈਗੇ ਆ। ਦੇਖੋ ਯਾਰ ਬਾਸਕਟਾਂ ਕਿੱਦਾਂ ਐਨ ਚਮਕਦੀਆਂ ਚਮਕਦੀਆਂ। ਦੇਸੀ ਘਰ ਦਾ ਮੁੰਡਾ ਵੀ ਮਾਡਲ ਬਣਾ ਦਾਂਗੇ, ਹੀਰੋ ਬਣਾ ਦਾਂਗੇ, ਸਾਡੇ ਕੋਲ ਇਦਾਂ ਦੀ ਕੁਆਲਿਟੀ ਆ। ਆਹ ਕੁੜਤਾ ਪਜਾਮਾ ਦੇਖੋ, ਲੋਕੀ ਕਹਿੰਦੇ 200 ਰੁਪਏ ਦਾ ਕੱਪੜਾ ਕੂੜਾ ਹੀ ਵੇਚੀ ਜਾਂਦੇ ਆ। ਆਹ 200 ਰੁਪਏ ਵਾਲਾ ਕੁੜਤਾ ਪਜਾਮਾ ਸਟਿਚ ਕੀਤਾ ਆ, ਕੁਆਲਿਟੀ ਫਿਨਿਸ਼ਿੰਗ ਦੇਖ ਲਓ। ਇਹ 2 ਪੀਸ ਕੋਟ ਪੈਂਟ ਬਾਜ਼ਾਰ ਦੇ ਵਿੱਚ ਇਹ ਕੋਟ ਪੈਂਟ 10-10 ਹਜ਼ਾਰ, 12-12 ਹਜ਼ਾਰ ਰੁਪਏ ਦਾ, ਪਰ ਸਾਡੇ ਕੋਲ 10-10 ਹਜ਼ਾਰ, 12-12 ਹਜ਼ਾਰ ਵਾਲੇ ਕੋਟ ਪੈਂਟ ਸਿਰਫ 2995 ਚ ਦਵਾਂਗੇ। ਆਹ ਦੇਖੋ 3 ਪੀਸ ਕੋਟ ਪੈਂਟ, ਕੋਈ 15,000 ਮੰਗਦਾ, ਕੋਈ 18,000 ਮੰਗਦਾ, ਸਾਡੇ ਕੋਲ 15,000, 18-18 ਹਜ਼ਾਰ ਵਾਲੇ ਕੋਟ ਪੈਂਟ ਸਿਰਫ 3760 ਚ। ਉਹ ਕੱਪੜੇ ਦੀ ਕੁਆਲਿਟੀ ਚੈੱਕ ਕਰ ਲਈ। ਆਹ ਲਓ ਬਈ ਕੱਪੜੇ ਦੀ ਕੁਆਲਿਟੀ, ਆਹ ਲਓ, ਆਹ ਚੱਕੋ, ਭਾਵੇਂ ਫੋਰਡ ਟਰੈਕਟਰ ਟੋਚਨ ਪਾ ਲਿਓ, ਕੱਪੜੇ ਨੂੰ ਹੋਣਾ ਕੁਛ ਨਹੀਂ।
ਭਾਜੀ ਸਿੱਧੀ ਜੀ ਗੱਲ ਆ, ਖੁਸ਼ੀਆਂ ਤੁਹਾਡੇ ਘਰੇ ਆਉਂਦੀਆਂ ਜਦੋਂ ਕਾਰਡ ਆ ਜਾਂਦਾ, ਜਦੋਂ ਆਪਦੇ ਕਿਸੇ ਰਿਸ਼ਤੇਦਾਰ ਦਾ ਵਿਆਹ ਆ ਜਾਂਦਾ, ਤੇ ਦੂਜੀ ਖੁਸ਼ੀ ਤੁਹਾਨੂੰ ਆਉਂਦੀ ਹੈ MATU SHREE DASTAR QADIAN ਆ ਕੇ, ਜਿੱਥੇ ਕੋਟ ਪੈਂਟ 2995 ਤੇ 3760 ਚ ਬਣਦਾ, ਤੁਹਾਡੇ ਪੈਸੇ ਬਚਦੇ ਆ।
ਸਾਡੇ ਕੋਲ ਕੋਟ ਪੈਂਟ ਇਟਾਲੀਅਨ ਵਾਲਾ ਵੀ ਹੈਗਾ, ਜਿਹੜਾ 20 20 25 25 ਹਜ਼ਾਰ 'ਚ ਬਣਾਉਂਦੇ ਆ, ਉਹ ਵੀ 5-7 ਹਜ਼ਾਰ 'ਚ ਸਟਿਚ ਕਰਕੇ ਦੇ ਦਿੰਦੇ ਆ।
ਦੇਖੋ ਜੀ, ਸਾਡੇ ਕੋਲ ਡਿਜ਼ਾਈਨਰ ਕੁੜਤੇ ਪਜਾਮੇ 'ਚ ਢੇਰ ਸਾਰੀ ਕੁਆਲਿਟੀ ਆ ਗਈ ਆ। ਜਿੱਦਾਂ ਦੇ ਮਰਜ਼ੀ ਕੁੜਤੇ ਪਜਾਮੇ ਲੈ ਜਾਓ, ਬਲੇਜ਼ਰਾਂ ਲੈ ਜਾਓ, ਬਾਸਕਟ ਲੈ ਜਾਓ, ਸ਼ੇਰਵਾਨੀਆਂ ਲੈ ਜਾਓ ਤੇ ਜਿੱਦਾਂ ਦੇ ਮਰਜ਼ੀ ਡਿਜ਼ਾਈਨ ਲੈ ਜਾਓ। ਪਰ ਵੱਡੀ ਗੱਲ ਪਤਾ ਕੀ ਆ? 350 ਰੁਪਏ ਤੋਂ ਸਾਡੇ ਕੋਲ ਸ਼ਰਟ ਸ਼ੁਰੂ ਹੋ ਜਾਂਦੀ ਆ। ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਵੀ ਲੈਣੀ ਆ। ਆ ਦੇਖੋ, ਦਿੱਲੀ ਬੰਬੇ ਵਾਲੇ ਜਿਹੜੇ ਐਕਟਰ ਮਾਡਲ ਪਾਉਂਦੇ ਆ, ਚੰਡੀਗੜ੍ਹ ਐਲੈਂਟੇ ਮਾਲ 'ਚ ਜਾ ਕੇ ਲੈਂਦੇ ਹੋ, ਲੁਧਿਆਣਾ ਦੇ ਵੱਡੇ ਸ਼ੋਰੂਮਾਂ 'ਚ ਜਾ ਕੇ ਲੈਂਦੇ ਹੋ, ਅੰਮ੍ਰਿਤਸਰ ਸਾਹਿਬ ਜਾ ਕੇ ਵੱਡੇ ਸ਼ੋਰੂਮਾਂ ਤੋਂ ਲੈਂਦੇ ਹੋ, ਉੱਦਾਂ ਦੀਆਂ ਸ਼ਰਟਾਂ ਵੀ ਸਾਡੇ ਕੋਲ ਅਵੇਲੇਬਲ ਹੈਗੀਆਂ ਆ।
ਦੇਖੋ ਜੀ, MATU SHREE DASTAR 1970 'ਚ ਦਸਤਾਰ ਦੇ ਖੇਤਰ ਦੇ ਵਿੱਚ ਉਤਰਿਆ ਹੋਇਆ, ਲੋਕਾਂ ਦੇ ਫਾਇਦੇ ਕਰ ਰਿਹਾ, ਦਸਤਾਰ ਦੇ ਨਾਲ ਲੋਕਾਂ ਨੂੰ ਜੋੜ ਰਿਹਾ। ਚਾਹੇ ਫੁੱਲ ਵੈਲ ਰੂਬੀਆ ਦੇ ਵਿੱਚ ਸਾਡੇ ਕੋਲ 500 ਤੋਂ ਵੱਧ ਰੰਗ ਹੈ। ਰੇਟ ਕੀ ਹੈ? 67 ਰੁਪਏ ਮੀਟਰ ਫੁੱਲ ਵੈਲ ਤੇ ਰੂਬੀਆ 69 ਰੁਪਏ 50 ਪੈਸੇ। ਗਰੰਟੀ ਠੋਕ ਕੇ ਦਿੰਨੇ 3 ਮਹੀਨਿਆਂ ਦੀ।
ਪੱਗਾਂ ਦੇ ਨਾਲ ਮੈਚ ਕਰਕੇ ਟਾਈਆਂ ਲੈ ਜਾਓ, ਰੰਗ ਬਹੁਤ ਸੋਹਣੇ ਸੋਹਣੇ ਆ। ਯਾਰ ਟਾਈਆਂ ਦੀ ਪੈਕਿੰਗ ਦੇਖੋ ਵੀ ਬੜੀ ਰਾਜਾ ਸਟਾਈਲ ਦੀ ਪੈਕਿੰਗ ਅਸੀਂ ਦਿੰਨੇ ਆ। ਕੋਈ ਇੱਥੇ ਝੁੱਡੂ ਮਾਲ ਨਹੀਂ ਵੇਚਦੇ, ਕੋਈ ਦੇਸੀ ਮਾਲ ਨਹੀਂ ਵੇਚਦੇ, ਕੋਈ ਲੋਟ ਨਹੀਂ ਵੇਚਦੇ। ਦਸਤਾਰਾਂ ਦੇ ਨਾਲ ਮੈਚ ਕਰਕੇ ਟਾਈਆਂ ਲੈ ਜਾਓ। ਲਾਈਨਿੰਗ ਦਾ ਕੱਪੜਾ ਲੈਣਾ, ਮਹਿੰਗੇ ਮਹਿੰਗੇ ਸੂਟ ਤੁਸੀਂ ਲੈ ਲੈਂਦੇ ਹੋ, ਸਾਡੇ ਕੋਲ ਲਾਈਨਿੰਗ ਵੀ 40 ਰੁਪਏ ਮੀਟਰ ਤੋਂ ਸ਼ੁਰੂ ਆ। ਇਹਦੇ ਰੰਗ ਦੀ ਵੀ ਫੁੱਲ ਗਰੰਟੀ ਲੈਂਦੇ ਆ। ਛੇਤੀ ਆ ਜਾਓ, MATU SHREE DASTAR QADIAN, number screen ਤੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Qadian.